ਜੀ।
ਸਾਡੀ ਬੇਨਤੀ ਆ।
ਹਾਂਜੀ ਮੰਤਰੀ ਜੀ, ਮੰਤਰੀ ਜੀ।
ਇੱਕ ਮਿੰਟ ਜੀ, ਕੱਲ ਬਾਜਵਾ ਸਾਹਿਬ ਨੇ ਇੱਕ ਸ਼ਬਦ ਉਹ ਯੂਜ਼ ਕੀਤਾ ਜਿਹੜਾ ਠੇਕੇਦਾਰ ਕਿਹਾ ਉਹਨਾਂ ਨੂੰ। ਇਹ ਸਰ ਬਹੁਤ ਮਾੜੀ ਗੱਲ ਹੈ। ਪੰਜਾਬ ਦਾ ਇੱਕੋ ਇੱਕ ਵਾਤਾਵਰਨ ਪ੍ਰੇਮੀ ਜਿਹਨੇ ਇੰਨਾ ਕੰਮ ਕੀਤਾ ਤੇ ਸਾਡਾ ਵਿਰੋਧੀ ਧਿਰ ਦਾ ਨੇਤਾ ਉਹਨਾਂ ਨੂੰ ਠੇਕੇਦਾਰ ਕਹਿਣ ਡਿਆ, ਯਾਰ ਇਹਤੋਂ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਇਹਤੋਂ ਵੱਡੀ ਸ਼ਰਮ ਵਾਲੀ ਗੱਲ ਹੋ ਸਕਦੀ ਹੈ ਜਿਸ ਬੰਦੇ ਨੇ ਇੰਨਾ ਕੰਮ ਕੀਤਾ ਹੋਵੇ ਤੇ ਆਪਾਂ ਯਾਰ ਆਹ ਉਹਦੀ ਕਦਰ ਕਰਦੇ ਹਾਂ। ਮੈਂ ਲਾਡੀ ਦਾ ਤਾਂ ਨਾਂ ਲੈਣ ਡਿਆ ਸਰ, ਮੈਂ ਉੱਥੇ ਗਿਆ, ਲਾਡੀ ਜੀ ਮੇਰੇ ਨਾਲ ਸੀਗੇ। ਮੈਂ ਤਾਂ ਕਹਿਣ ਡਿਆ ਕਿ ਲਾਡੀ ਦੱਸੇ ਦੇ ਹਲਕੇ ਦੇ ਵਿੱਚ ਆ, ਇਹ ਦੱਸਿਓ ਠੇਕੇਦਾਰ ਆ।
ਕਰਾ ਲਾ।
ਉਹ ਸੰਤ ਮਹਾਂਪੁਰਸ਼ ਕਿ ਠੇਕੇਦਾਰ ਆ? ਕੀ ਆ? ਦੱਸੋ, ਦੱਸੋ ਉੱਠ ਕੇ, ਦੱਸੋ ਉੱਠ ਕੇ, ਦੱਸੋ ਆਪਣੇ ਵਿਰੋਧੀ ਧਿਰ ਦੇ ਨੇਤਾ ਸਮਝੇ।
ਅੱਛਾ, ਆਪਾਂ ਇੱਕ ਮਿੰਟ ਮੰਤਰੀ ਜੀ, ਮੰਤਰੀ ਜੀ ਬੈਠੋ।
ਤੁਹਾਨੂੰ ਸਾਰਿਆਂ ਨੂੰ ਮਾਫੀ ਮੰਗਣੀ ਚਾਹੀਦੀ ਆ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ। ਇਆਲੀ ਸਾਹਿਬ ਕੁਝ ਕਹਿ ਰਹੇ ਸੀ ਤੇ ਗੱਲ ਤਾਂ ਪੂਰੀ ਕਰ ਲੈਣ ਦਿਓ। ਲੈ ਇਆਲੀ ਜੀ, ਇਆਲੀ ਜੀ, ਗੱਲ ਪੂਰੀ ਕਰੋ ਜੀ।
ਬਾਅਦ 'ਚ ਕਰ ਲਿਓ ਜੀ।
ਹਾਂ ਬੈਠੋ, ਉਹਨਾਂ ਦੀ ਗੱਲ ਪੂਰੀ ਕਰਨ ਦਿਓ ਇਆਲੀ ਸਾਹਿਬ ਨੂੰ। ਜੀ ਜੀ ਜੀ। ਅਮਨ ਜੀ,
ਇੱਕ ਮਿੰਟ ਜੀ, ਇੱਕ ਮਿੰਟ।
ਇਹੋ ਜਿਹਾ
ਅਮਨ ਜੀ, ਆਪਾਂ ਗੱਲ ਪੂਰੀ ਕਰ ਲੈਣ ਦੀਏ
ਸਪੀਕਰ ਸਾਹਿਬ,
ਸੰਤਾਂ ਕਹਿੰਦਾ
ਇਆਲੀ ਸਾਹਿਬ ਨੂੰ। ਅਰੋੜਾ ਸਾਹਿਬ,
ਇੱਕ ਮਿੰਟ ਯਾਰ, ਇੱਕ
ਕਰੋ ਪੱਕੀ ਗੱਲ
ਤੁਸੀਂ ਜਿਹੜਾ ਸਾਥੀਆਂ ਨੂੰ ਬਿਠਾਓ,
ਮਿੰਟ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਖਲੋ ਜਾ। ਉਹ ਨਹੀਂ ਸੁਣਦੀ ਤੇ ਸਾਡੀ ਗੱਲ ਨਹੀਂ, ਸਾਡੀ ਗੱਲ ਉਹ ਸੁਣਦੇ ਆ।
ਸਾਥੀਆਂ ਨੂੰ ਬਿਠਾਓ। ਆਪਾਂ ਜਿਹੜਾ ਤੁਸੀਂ ਕੋਈ ਵੈਸੇ ਮੈਂ ਕਹਿੰਦਾ ਸਾਥੀਆਂ ਨੂੰ ਬਿਠਾਓ, ਆਪਾਂ ਇਆਲੀ ਸਾਹਿਬ ਤੋਂ ਗੱਲ ਪੂਰੀ ਕਰਾ ਲਈਏ।
ਸਪੀਕਰ ਸਾਹਿਬ, ਮੈਂ
ਜੇ ਤੁਸੀਂ ਫਿਰ ਵੀ ਕੁਝ ਕਹਿਣਾ ਚਾਹੁੰਦੇ ਹੋ ਤਾਂ ਠੀਕ ਹੈ ਜੀ। ਅਮਨ ਜੀ,
ਆਪਾਂ ਦੇਖੋ,
ਪਹਿਲਾਂ ਆਹ ਕਰੋ ਸਰ, ਪਹਿਲਾਂ ਆਹ ਕਰੋ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ।
ਬੁਲਾਓ। ਇਹ ਤਾਂ ਗੁਰੂਆਂ ਦਾ ਅਪਮਾਨ ਕਰਨ ਵਾਲੀ ਪਾਰਟੀ ਆ।
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ।
ਦੇਖੋ ਜੀ, ਬੜਾ ਇੰਪੋਰਟੈਂਟ ਇਸ਼ੂ ਜਿਹੜਾ ਉਹ ਹਾਊਸ ਦੇ ਸਾਹਮਣੇ ਆਇਆਗਾ। ਬਹੁਤ ਹੀ ਮੰਦਭਾਗੀ ਗੱਲ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕਰਦੀ ਆ, ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ, ਸੰਤਾਂ ਦਾ ਅਪਮਾਨ ਕਰਦੀ ਆ, ਕਿਉਂਕਿ ਸੰਤ ਸੀਚੇਵਾਲ ਜੀ ਇਸ ਹਾਊਸ ਦੀ ਜਿਹੜੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਰਾਜ ਸਭਾ ਦੇ ਅੰਦਰ, ਉਹ ਇਸ ਹਾਊਸ ਨੇ ਚੁਣ ਕੇ ਭੇਜੇ ਨੇਗੇ। ਪਰ ਲੇਕਿਨ ਲੀਡਰ ਆਫ the opposition ਜਿਹੜੇ ਨੇਗੇ ਉਹ ਜਾਣਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ। ਬਿਲਕੁਲ ਸਮੁੱਚੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ ਉਹਨਾਂ ਦਾ ਅਪਮਾਨ ਕਰਦੇ ਨੇਗੇ। ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ। ਇਹ ਪੂਰਾ ਪੰਜਾਬ ਜਾਣਦਾ ਕਿ ਤੁਸੀਂ ਹਮੇਸ਼ਾ ਗੁਰੂਆਂ ਦਾ ਅਪਮਾਨ ਕੀਤਾ, ਤੁਸੀਂ ਗੁਰੂਆਂ ਦਾ ਅਪਮਾਨ ਕੀਤਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੁਸੀਂ ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਮੰਤਰੀ ਦੀ ਚੇਅਰ ਨੂੰ ਐਡਰੈਸ ਕਰੋ।
ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ ਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਗੁਰਦੁਆਰਿਆਂ ਦਾ ਅਪਮਾਨ ਕੀਤਾ, ਹਮੇਸ਼ਾ ਹੀ ਅੱਜ ਤੱਕ ਇਤਿਹਾਸ ਰਿਹਾਗਾ। ਅੱਜ ਸੰਤਾਂ ਦਾ ਅਪਮਾਨ ਕਰਦੇ ਨੇਗੇ। ਸਪੀਕਰ ਸਾਹਿਬ, ਮੈਂ ਤਾਂ ਹੈਰਾਨ ਹੈਗਾ ਇਹਨਾਂ ਬੰਦਿਆਂ ਤੇ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਇਹ ਕਹਿਣਾ ਕਿ ਜਿੱਥੋਂ ਤੱਕ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਗੱਲ ਹੈ, ਮੈਂ ਔਰ ਸਾਰਾ ਪੰਜਾਬ ਉਹਨਾਂ ਦੀ ਸੇਵਾ ਨੂੰ ਅਸੀਂ ਐਕਨੋਲਜ ਕਰਦੇ ਹਾਂ, ਪਰ ਹਾਊਸ ਦੇ ਵਿੱਚ ਸ਼ਬਦਾਂ ਦੀ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ।
ਬਿਲਕੁਲ ਇਹ ਲੋਕ ਹਮੇਸ਼ਾ ਹੀ ਪੰਜਾਬ ਨੂੰ ਗੁੰਮਰਾਹ ਕਰਦੇ ਰਹੇ ਨੇ, ਪੰਜਾਬ ਨੂੰ ਲੁੱਟਦੇ ਰਹੇ ਨੇਗੇ, ਗੁਰੂ ਸਾਹਿਬਾਨ ਦਾ ਅਪਮਾਨ ਕਰਦੇ ਨੇਗੇ, ਹਮੇਸ਼ਾ ਹੀ ਇਹਨਾਂ ਨੇ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਗਾ।
ਸੰਤ ਸੀਚੇਵਾਲ ਦੀ ਕੀਤੀ ਸੇਵਾ ਤੋਂ ਔਰ ਉਹਨਾਂ ਦੇ ਰਿਜ਼ਲਟਸ ਤੋਂ ਉਹ ਕਾਲੀ ਬੇਈ ਠੀਕ ਕਰਤੀ ਉਹਨਾਂ ਨੇ। ਤੁਸੀਂ ਉੱਥੇ it was lifeless, ਉੱਥੇ ਦੁਬਾਰਾ ਜੀਵਨ ਪਨਪਣ ਲੱਗ ਪਿਆ। ਉਸ ਬੇਈ ਦੇ ਵਿੱਚ ਦੂਰੋਂ ਦੂਰੋਂ ਦੁਨੀਆ ਚੋਂ ਲੋਕ ਆ ਕੇ ਸੁਲਤਾਨਪੁਰ ਲੋਧੀ ਕਾਲੀ ਬੇਈ ਦੇ ਦਰਸ਼ਨ ਕਰਦੇ ਆ। ਸੋ ਮੈਂ ਇਹ ਗੱਲ ਕਰਦਾ ਕਿ ਜਿਹਨੂੰ ਟਾਈਮ ਮੈਗਜ਼ੀਨ ਨੇ ਆਨਰ ਕੀਤਾ, ਸਾਡੇ ਵੱਡੇ ਵੱਡੇ ਸਾਇੰਟਿਸਟ ਨੇ ਆਨਰ ਕੀਤਾ, ਉਹਨਾਂ ਸਾਰਿਆਂ ਨੂੰ ਦੀ ਗੱਲ ਨੂੰ ਆਨਰ ਕਰਨਾ ਚਾਹੀਦਾ ਹੈ, ਜੇ ਸਿਰਫ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹਾਂ, ਚੀਮਾ ਸਾਹਿਬ, ਚੀਮਾ ਜੀ, ਹਰਪਾਲ ਚੀਮਾ ਜੀ,
ਸਪੀਕਰ ਸਾਹਿਬ, ਅੱਜ ਜੋ ਕੱਲ ਇੱਕ ਪੰਜਾਬ ਦਾ ਪੰਜਾਬ ਪੱਖੀ ਬਜਟ, ਲੋਕ ਪੱਖੀ budget, without any imposing tax budget ਜਿਹੜਾ ਉਹ ਪੰਜਾਬ ਦਾ ਪੇਸ਼ ਹੋਇਆ, ਉਹਦੇ ਵਿੱਚ ਬਹਿਸ ਕਰਨ ਤੋਂ ਕਾਂਗਰਸ ਪਾਰਟੀ ਇੰਟੈਂਸ਼ਨਲੀ ਭੱਜ ਰਹੀ ਆ, ਜਾਣਬੁੱਝ ਕੇ ਭੱਜ ਰਹੀ ਆ, ਕਿਉਂਕਿ ਇਹਨਾਂ ਕੋਲ ਇੱਕ ਵੀ ਤੱਥ ਨਹੀਂ ਬੋਲਣ ਦੇ ਲਈ।
ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਸੀਟਾਂ ਤੇ ਬੈਠਣ, ਬੈਠੋ।
ਇਹਨਾਂ ਨੂੰ ਕਿਉਂਕਿ ਇਸੇ ਗੱਲ ਕਰਕੇ ਵਾਕਆਊਟ ਕਰ ਰਹੇ ਨੇ, ਕੋਈ ਨਾ ਕੋਈ ਬਹਾਨਾ ਭਾਲਦੇ ਸੀ। ਇੱਕ ਵੀ ਲਾਈਨ ਜਿਹੜੀ ਆ ਉਹ ਬਜਟ ਦੀ ਅਪੋਜ਼ ਨਹੀਂ ਕਰ ਸਕੇ, ਇੱਕ ਵੀ ਲਾਈਨ ਤੇ ਇਹਨਾਂ ਕੋਲੇ ਬੋਲਣ ਲਈ ਕੋਈ ਮਟੀਰੀਅਲ ਹੈ ਨਹੀਂ। ਇਸੇ ਕਰਕੇ ਇਹ ਜਿਹੜੇ ਅੱਜ ਵਾਕਆਊਟ ਕਰਕੇ ਭੱਜ ਰਹੇ। ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ, ਆ ਕੇ ਬਜਟ ਤੇ ਬਹਿਸ ਕਰੋ। ਜੇ ਸਾਡੇ 'ਚ ਕੋਈ ਖਾਮੀਆਂ ਨਾ ਦੱਸੋ, ਅਸੀਂ ਦੂਰ ਕਰਾਂਗੇ। ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ, ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ। ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਹਿ ਕੇ ਭੱਜ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਭੱਜ ਗਏ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਮਿਸਲੀਡ ਕਰਦੀ ਆ, ਹਮੇਸ਼ਾ ਹੀ ਝੂਠ ਬੋਲਦੀ ਆ। ਉਹਦਾ ਪਰਿਣਾਮ ਸਭ ਦੇ ਸਾਹਮਣੇ ਆਗਾ। ਆਪਣੀ ਗੱਲ ਬੋਲਦੇ ਨੇ, ਬਾਅਦ 'ਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਆਈ ਸੀ ਤਾਂ ਭਾਈ 75 ਸਾਲ ਤੋਂ ਪਾਰਟੀ ਦਾ ਕਿਹਦਾ ਰਾਜ ਰਿਹਾ ਦੇਸ਼ ਦੇ ਅੰਦਰ? ਸਪੀਕਰ ਸਾਹਿਬ, ਕਿਹਦਾ ਰਾਜ ਰਿਹਾਗਾ? ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈ ਆ ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾਗਾ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਦੋ ਸਟੇਟਾਂ ਦੇ ਅੰਦਰ, ਚਾਹੇ ਦਿੱਲੀ ਆ ਚਾਹੇ ਪੰਜਾਬ ਆ, ਦੋਨੇ ਸਟੇਟਾਂ ਦੇ ਅੰਦਰ ਅੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਅੱਜ ਹਰ ਆਫਿਸ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲੱਗੀ ਹੋਈ ਆ। ਇਹ ਪੂਰਾ ਦੇਸ਼ ਜਾਣਦਾਗਾ। ਸਾਰੇ ਅਪਮਾਨ ਕਰਦੇ ਨੇਗੇ, ਇਹਨਾਂ ਲੋਕਾਂ ਨੇ ਅਪਮਾਨ ਕੀਤਾਗਾ। ਅੱਜ ਮੋਹਾਲੀ ਦੇ ਕੌਮਾਂਤਰੀ ਏਅਰਪੋਰਟ ਦੇ ਉੱਤੇ, ਕੌਮਾਂਤਰੀ ਏਅਰਪੋਰਟ ਦੇ ਉੱਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਆਦਮ ਕੱਦ ਬੁੱਤ ਕਿਹਨੇ ਲਾਇਆਗਾ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆਗਾ। ਸਰ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜੇ ਮੈਡੀਕਲ ਕਾਲਜ ਬਣਨ ਜਾ ਰਿਹਾ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣਨ ਜਾ ਰਿਹਾ ਹੈਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਸਿਰਫ ਔਰ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੀ ਆ, ਪਰ ਲੇਕਿਨ ਅਸਲੀਅਤ ਦੇ ਵਿੱਚ ਕੁਝ ਕਰਨਾ ਨਹੀਂ ਚਾਹੁੰਦੀ। ਬਾਜਵਾ ਸਾਹਿਬ 5 ਸਾਲ ਲੋਕ ਸਭਾ, 6 ਸਾਲ ਰਾਜ ਸਭਾ ਔਰ ਦੋ ਤਿੰਨ ਵਾਰ ਐਮਐਲਏ ਚੁਣੇ ਗਏ ਨੇ, ਇਹਨਾਂ ਦੀ ਫੈਮਿਲੀ ਦੇ ਮੈਂਬਰ ਚੁਣੇ ਗਏ ਨੇਗੇ। ਕਦੇ ਅੱਜ ਤੋਂ ਪਹਿਲਾਂ ਇਹਨਾਂ ਨੇ ਸਿੰਗਲ ਲਾਈਨ, ਪੂਰੇ ਰਿਕਾਰਡ ਚੈੱਕ ਕਰਕੇ ਦੇਖ ਲਓ, ਸਿੰਗਲ ਲਾਈਨ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਬੋਲੀ ਹੋਵੇ? ਜਦੋਂ ਇਹਨਾਂ ਦੀ ਸਰਕਾਰ ਸੀ, ਕਦੇ ਕਿਉਂ ਨਹੀਂ ਜਿਹੜਾ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਬੁੱਤ ਲਾਇਆ? ਕਦੇ ਕਿਉਂ ਨਹੀਂ ਉਹਨਾਂ ਦੇ ਨਾਂ ਤੇ ਪੰਜਾਬ ਦੇ ਅੰਦਰ ਇੱਕ ਵੀ ਕੋਈ ਕਾਲਜ ਖੋਲ੍ਹਿਆ, ਇੱਕ ਵੀ ਕੋਈ ਯਾਦਗਾਰ ਬਣਾਈ? ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿਹੜਾ ਹੈਗਾ ਲਾਈਕ ਨਹੀਂ ਕਰਦੀ, ਉਹਨਾਂ ਦੀ ਆਈਡੀਆਲੋਜੀ ਦੇ ਖਿਲਾਫ ਆ। ਇਕੱਲੀ ਆਮ ਆਦਮੀ ਪਾਰਟੀ ਹੈ ਦੇਸ਼ ਦੇ ਅੰਦਰ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਹਮੇਸ਼ਾ ਹੀ ਸਨਮਾਨ ਕਰਦੀ ਆ। ਔਰ ਡੇ 1 ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਨੇਗੇ। ਬਿਲਕੁਲ ਅਸੀਂ ਉਹਨਾਂ ਦੀ ਸੋਚ ਘਰ ਘਰ ਲੈ ਕੇ ਜਾ ਰਹੇ ਹਾਂ। ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਹੁੰਦਾਗਾ ਜਾਂ ਜਨਮ ਦਿਵਸ ਹੁੰਦਾਗਾ, ਅਸੀਂ ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਹਰਜੋਤ ਬੈਂਸ ਜੀ ਬੈਠੇ ਨੇਗੇ, ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ, ਸਾਰੇ ਸਕੂਲਾਂ ਦੇ ਅੰਦਰ ਇਹ ਖੁਦ ਜਾ ਕੇ ਫੰਕਸ਼ਨ ਕਰਾਉਂਦੇ ਨੇ, ਮੈਂ ਦੇਖਿਆਗਾ। ਖੁਦ ਆਮ ਆਦਮੀ ਪਾਰਟੀ ਨੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਸਰ, ਤੁਹਾਨੂੰ ਵੀ ਪਤਾ, ਤੁਸੀਂ ਸਾਰੇ, ਆਪਾਂ ਸਾਰੇ ਜਾ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਆਪਾਂ ਸਾਰਿਆਂ ਨੇ ਸਹੁੰ ਖਾਧੀ ਸੀ ਕਿ ਪੰਜਾਬ ਚੋਂ ਕਰਪਸ਼ਨ ਖਤਮ ਕਰਨੀ ਆ, ਪੰਜਾਬ ਚੋਂ ਨਸ਼ਾ ਖਤਮ ਕਰਨਾਗਾ। ਹੁਣ ਜਦੋਂ ਪੰਜਾਬ 'ਚ ਕਰਪਸ਼ਨ ਖਤਮ ਹੋ ਰਹੀ ਆ, ਜਦੋਂ ਪੰਜਾਬ 'ਚੋਂ ਨਸ਼ਾ ਖਤਮ ਹੋ ਰਿਹਾ, ਜਦੋਂ ਪੰਜਾਬ 'ਚ ਮਾਫੀਆ ਰਾਜ ਜਿਹੜਾ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਿਹੜਾ ਅਕਾਲੀ ਦਲ ਬੀਜੇਪੀ ਨੇ ਪੰਜਾਬ 'ਚ ਪੈਦਾ ਕੀਤਾ ਸੀ, ਜਦੋਂ